ਗੱਲ ਤੇਰੀ ਦਲਜੀਤ ਠੀਕ ਆ। ਜਦੋਂ ਦਾ ਰੁਪਿੰਦਰ ਦਾ ਵਿਆਹ ਹੋਇਆ ਨੀ, ਜਿੰਨੀ ਵਾਰੀ ਅਸੀਂ ਉੱਥੇ ਗਏ ਆ ਤੇ ਸੰਦੀਪ ਉੱਥੇ। ਦੱਸ ਉਹਨੂੰ ਤੁਸੀਂ ਆਪ ਨਹੀਂ ਕਹਿੰਦੇ ਵੀ ਕੁੜੀਏ ਜਾ ਆਪਣੇ ਘਰ ਬਹਿ ਤੂੰ ਜਾ ਕੇ।
ਸਿਆਣੀ ਬਣ, ਜੇ ਅਸੀਂ ਉਹਨੂੰ ਕਹਿ ਦਈਏ ਪ੍ਰਾਹੁਣੇ ਨੂੰ, ਉਹ ਆਣ ਕੇ ਲੈ ਜੇ ਤੈਨੂੰ, ਫੇਰ ਤੂੰ ਜਾਣ ਨੂੰ ਤਿਆਰ ਵਾਂ ਜਾਂ ਉਹ ਇੱਥੇ ਆਣ ਕੇ ਰਹਿਣ ਲੱਗ ਪਏ?
ਮੰਮੀ, ਜੇ ਉਹ ਮੈਨੂੰ ਲੈਣ ਆ ਜਾਣ ਨਾ, ਫਿਰ ਮੈਂ ਚੱਲ ਜੂੰਗੀ। ਜੇ ਉਹ ਮੈਨੂੰ ਲੈਣ ਆ ਜਾਣ ਨਾ, ਫਿਰ ਮੈਂ ਚੱਲ ਜੂੰਗੀ। ਜੇ ਤੁਸੀਂ ਕਹਿੰਦੇ ਆ ਨਾ ਕਿ ਅਸੀਂ ਛੱਡ ਆਉਂਦੇ ਆ, ਫਿਰ ਤਾਂ ਨਹੀਂ ਮੈਂ ਜਾਣਾ ਹੈਗਾ।
ਮੁੰਡੇ ਦਾ ਤੇ ਨਹੁੰ ਦਾ ਤਾਂ ਸੋਚੀ ਜਾਣ ਡਏ ਆ, ਕਿਤੇ ਧੀ ਬਾਰੇ ਵੀ ਕੁਛ ਸੋਚੋ, ਉਹਦਾ ਕੀ ਕਰਨਾ ਵਾ? ਜਦੋਂ ਦਾ ਪ੍ਰਾਹੁਣਾ ਗਿਆ ਵਾ ਨਾ, ਮੁੜ ਕੇ ਉਹਨੇ ਫੇਰਾ ਨਹੀਂ ਮਾਰਿਆ। ਤੂੰ ਵੀ ਉਹਨੂੰ ਗੁੱਸੇ 'ਚ ਹੀ ਪੈਂਦੀ ਆ। ਜੇ ਨਹੀਂ ਨਾ ਮੇਰੀ ਗੱਲ ਮੰਨਣੀ, ਫਿਰ ਆਪਣੀਆਂ ਮਰਜ਼ੀਆਂ ਕਰ, ਕੱਲ ਨੂੰ ਮਾਂ ਨੂੰ ਨਾ ਕਵੀਂ ਵੀ ਤੂੰ ਗਲਤ ਵਾਂ।
ਤੇ ਮੰਮੀ, ਤੁਸੀਂ ਗੱਲ ਕਰ ਲਿਆ ਕਰੋ, ਅੱਗਿਓਂ ਬੋਲਦੇ ਕਿੱਦਾਂ ਵਾ ਉਹ? ਕਦੀ ਪਿਆਰ ਨਾਲ ਗੱਲ ਨਹੀਂ ਕੀਤੀ ਉਹਨਾਂ ਨੇ, ਅੱਗਿਓਂ ਖਾਣ ਹੀ ਪੈਂਦੇ ਆ।